ਸਾਰਿਆਂ ਨੂੰ welcome to my YouTube channel. ਅੱਜ ਆਪਾਂ ਅੱਜ ਦੀ ਵੀਡੀਓ ਵਿੱਚ ਬਣਾਉਣ ਜਾ ਰਹੇ ਹਾਂ ਜੀ ਆਪਾਂ ਮੱਕੀ ਦੀ ਰੋਟੀ। ਮੱਕੀ ਦੀ ਰੋਟੀ, ਪੰਜਾਬ ਦੀ ਮਸ਼ਹੂਰ ਮੱਕੀ ਦੀ ਰੋਟੀ, ਜੋ ਸਰਦੀਆਂ ਦੇ ਵਿੱਚ ਆਮ ਹੀ ਘਰਾਂ ਦੇ ਵਿੱਚ ਬਣਦੀ ਆ। ਇਹਨੂੰ ਸਰਦੀਆਂ ਦੇ ਵਿੱਚ ਮੱ ਸਰ੍ਹੋਂ ਦੇ ਸਾਗ ਮੱਖਣ ਦੇ ਨਾਲ ਖਾਧਾ ਜਾਵੇ ਤਾਂ ਹੋਰ ਵੀ ਜ਼ਿਆਦਾ ਮਜ਼ਾ ਆਉਂਦਾ। ਮੈਂ ਤੁਹਾਨੂੰ ਬੜੀ ਆਸਾਨੀ ਨਾਲ, ਮਤਲਬ ਆਸਾਨੀ ਵਿਧੀ ਦੇ ਨਾਲ ਬਣਾਉਣੀ ਦੱਸੂੰਗੀ ਮੱਕੀ ਦੀ ਰੋਟੀ। ਇਹ ਨਰਮ ਤੇ ਸਵਾਦ। ਹੁਣ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਜਿੰਨਾ ਆਪਾਂ ਆਟਾ ਗੁੰਨਣਾ, ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਣੀ ਕਰ ਲੈ ਲੈਣਾ। ਇਹ ਅੱਜ ਦੇ ਤਰੀਕੇ ਨਾਲ ਮੈਂ ਤੁਹਾਨੂੰ ਮੱਕੀ ਦੀ ਰੋਟੀ ਬਣਾਉਣੀ ਦੱਸੂੰਗੀ। ਮਤਲਬ ਇਸ ਤਰ੍ਹਾਂ ਕਰਕੇ ਪਾਣੀ ਲੈ ਲਾਂਗੇ ਆਪਾਂ। ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲੈਣਾ। ਉਬਲਣ ਤੋਂ ਬਾਅਦ ਫਿਰ ਆਪਾਂ ਅਗਲੀ ਮਤਲਬ ਸ਼ੁਰੂ ਕਰਾਂਗੇ। ਇਸ ਤਰ੍ਹਾਂ ਕਰਕੇ ਆਪਣੇ ਪਾਣੀ ਨੂੰ ਉਬਾਲਾ ਆ ਗਿਆ। ਹੁਣ ਆਪਾਂ ਕੀ ਕਰਾਂਗੇ, ਅੱਧਾ ਕੁ ਚਮਚਾ ਇਹਦੇ ਵਿੱਚ ਨਮਕ ਦਾ ਪਾਵਾਂਗੇ ਤੇ ਅੱਧਾ ਚਮਚਾ ਹੀ ਆਪਾਂ ਇਹਦੇ ਵਿੱਚ ਘਿਓ ਦਾ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਆਟਾ ਪਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ। ਗੈਸ ਨੂੰ ਕਰ ਦਾਂਗੇ ਬੰਦ। ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਕੇ ਆਪਾਂ ਘੋਲ ਲਿਆ। ਹੁਣ ਇਹਨੂੰ ਦਸ ਮਿੰਟ ਲਈ ਇਸ ਤਰ੍ਹਾਂ ਹੀ ਰੱਖ ਦਾਂਗੇ। ਠੰਡਾ ਹੋਣ ਤੋਂ ਬਾਅਦ ਅਗਲਾ ਮਤਲਬ ਵਿਧੀ ਸ਼ੁਰੂ ਕਰਾਂਗੇ ਬਣਾਉਣ ਦੀ। ਦਸ ਮਿੰਟ ਹੋ ਗਏ ਆ। ਹੁਣ ਆਪਾਂ ਕੀ ਕਰਾਂਗੇ, ਹਜੇ ਥੋੜ੍ਹਾ ਜਿਹਾ ਗਰਮੀ ਆ, ਇਹਨੂੰ ਚੰਗੀ ਤਰ੍ਹਾਂ ਮਸਲ ਲਾਂਗੇ ਕਰਕੇ। ਹਜੇ ਗਰਮ ਆ ਥੋੜ੍ਹਾ ਜਿਹਾ। ਇਸ ਤਰ੍ਹਾਂ ਕਰਕੇ ਥੋੜ੍ਹਾ ਘਿਓ ਲਾ ਲਾਂਗੇ। ਹੁਣ ਇਹਨੂੰ ਮਸਲਾਂਗੇ। ਬਹੁਤ ਜ਼ਿਆਦਾ ਗਰਮ ਆ ਹਜੇ। ਗਰਮ ਤਾਂ ਵਾ ਕਿਉਂਕਿ ਆਪਾਂ ਉਸੇ ਗਰਮ ਕੜਾਹੀ ਦੇ ਵਿੱਚ ਹੀ ਪਾਇਆ ਹੋਇਆ। ਬਸ ਇਹਨੂੰ ਮਸਲਣਾ ਹੀ ਆ ਜਿੰਨਾ ਚਿਰ ਇਹ ਮਤਲਬ ਤਰੇੜਾਂ ਜਿਹੀਆਂ ਜਿਵੇਂ ਪੈ ਜਾਂਦੀਆਂ ਵਾ, ਫਟਣੋਂ ਨਾ ਹਟੇ, ਓਨਾ ਚਿਰ ਇਹਨੂੰ ਮਸਲਣਾ। ਨੋਰਮਲ ਆਟੇ ਵਾਂਗੂ ਨਾ ਗੁੰਨਿਆ ਜਾਵੇ ਜਿੰਨਾ ਚਿਰ। ਇਸ ਤਰ੍ਹਾਂ ਕਰਕੇ ਇਹਨੂੰ ਚੰਗੀ ਤਰ੍ਹਾਂ ਮਤਲਬ ਕਿ ਮੁੱਕੀ ਦੇ ਲਓ, ਸਮਝ ਲਓ ਜਿੰਨਾ ਜਦੋਂ ਪੱਟ ਨੂੰ ਹਟ ਜੂਏ ਆਪਸ ਦੇ ਵਿੱਚ, ਉਸ ਤੋਂ ਬਾਅਦ ਆਪਾਂ ਇਹਦੀ ਰੋਟੀ ਬਣਾਵਾਂਗੇ।
ਇਸ ਤਰ੍ਹਾਂ ਬਣ ਗਿਆ। ਇਹਨੂੰ ਉੱਪਰ ਰੱਖ ਦਾਂਗੇ, ਇਹ 'ਤੇ ਥੋੜ੍ਹਾ ਜਿਹਾ ਘਿਓ ਲਾ ਦਾਂਗੇ ਕਿਉਂਕਿ ਆਪਾਂ ਰੋਟੀ ਬਣਾਵਾਂਗੇ। ਸਭ ਤੋਂ ਪਹਿਲਾ ਤਰੀਕਾ ਇਸ ਤਰ੍ਹਾਂ ਕਰਕੇ ਆਪਾਂ ਇੱਕ ਪੇਪਰ ਵਿਛਾ ਲਾਂਗੇ ਟਰਾਂਸਪੇਰੈਂਟ। ਇਹਦੇ ਉੱਤੇ ਆਪਾਂ ਇਸ ਤਰ੍ਹਾਂ ਕਰਕੇ ਪੇੜਾ ਬਣਾ ਕੇ ਰੱਖ ਦਾਂਗੇ। ਇਹਦੇ ਉੱਪਰ ਇੱਕ ਹੋਰ ਪੇਪਰ ਰੱਖ ਦਾਂਗੇ। ਹੁਣ ਆਪਾਂ ਇਹਨੂੰ ਵੇਲਣੇ ਨਾਲ ਵੇਲ ਲਾਂਗੇ। ਪਹਿਲਾ ਤਰੀਕਾ ਇਹ, ਇਸ ਤਰ੍ਹਾਂ ਕਰਕੇ ਥੋੜ੍ਹੀ ਜਿਹੀ ਆਪਣੀ ਮਤਲਬ ਫਟੀ ਹੈ ਰੋਟੀ, ਐ ਰੋਟੀ ਬਣ ਕੇ ਤਿਆਰ ਹੋ ਗਈ। ਹੁਣ ਇਹਨੂੰ ਪਾ ਲਾਂਗੇ ਤਵੇ ਤੇ। ਇਸ ਤਰ੍ਹਾਂ ਕਰਕੇ ਹੁਣ ਤਵੇ ਤੇ ਪਾ ਲਈ ਆਪਾਂ। ਇਸ ਤਰ੍ਹਾਂ ਕਰਕੇ ਪਲਟ ਦਾਂਗੇ। ਆਪਣਾ ਦੂਸਰਾ ਤਰੀਕਾ ਐ ਆ ਕਿ ਵਿੱਚ ਪੇੜੇ ਦੇ ਘਿਓ ਲਾ ਲੈਣਾ, ਫਿਰ ਉਹਨੂੰ ਐਂ ਕਰਕੇ ਗੋਲ ਗੋਲ ਵੇਲ ਲੈਣਾ, ਫਿਰ ਇਹਨੂੰ ਹੱਥ ਨਾਲ ਹੀ ਇਸ ਤਰ੍ਹਾਂ ਕਰ ਲੈਣਾ। ਜਿਵੇਂ ਮਰਜ਼ੀ ਰਾੜ ਕੇ ਇਹਨੂੰ ਖਾ ਸਕਦੇ ਹਾਂ ਰੋਟੀ ਨੂੰ। ਹੁਣ ਆਪਾਂ ਦੂਜੇ ਤਰੀਕੇ ਨਾਲ ਦੱਸਾਂਗੇ, ਐਂ ਕਰਕੇ। ਦੂਜੀ ਰੋਟੀ ਆਪਾਂ ਇਸ ਤਰ੍ਹਾਂ ਹੱਥ ਨਾਲ ਬਣਾਈ ਹੈ, ਤੀਜੀ ਰੋਟੀ ਆਪਾਂ ਵੇਲ ਕੇ ਬਣਾਵਾਂਗੇ। ਮਤਲਬ ਤਿੰਨੇ ਤਰੀਕਿਆਂ ਨਾਲ ਬਣਾ ਸਕਦੇ ਹਾਂ। ਹਜੇ ਥੋੜ੍ਹਾ ਆਟਾ ਗਰਮ ਸੀਗਾ ਕਰਕੇ ਆਪਣੇ ਤੋਂ ਉਹ ਗੱਲ ਬਣੀ ਨਹੀਂ, ਥੋੜ੍ਹੀ ਤਰੇੜ ਪੈ ਗਈ।
ਥੱਲੇ ਇੱਧਰ ਆਪਾਂ ਤੀਸਰਾ ਪੇੜਾ ਕਰ ਲਿਆ ਵਾ। ਇਹ ਤੇ ਥੋੜਾ ਪੜੇਥਣ ਲਾ ਲੈਨੇ, ਇਹਨੂੰ ਵੇਲਾਂਗੇ। ਥੋੜੇ ਪਿੱਛੇ ਕਰ ਵੇਲ ਕੇ ਬਣਾ ਲਾਂਗੇ ਨਾ, ਮਤਲਬ ਇਹ ਦੂਜੀ ਰੋਟੀ ਵਾਂਗੂ ਵੇਲ ਜਾਂਦੀ ਹੈ। ਦੇਖੋ, ਵੇਲੀ ਗਈ। ਹੁਣ ਇਹਨੂੰ ਵੇਲ ਕੇ ਬਣਾ ਲਾਂਗੇ। ਆਪਣਾ ਗੈਸ ਥੋੜਾ ਜਿਹਾ ਘੱਟ ਚੱਲਦਾ, ਜਲਦੀ ਪੱਕ ਨਹੀਂ ਰਹੀ ਰੋਟੀ। ਇਹਨੂੰ ਉਤਾਰ ਲਿਆ, ਅਗਲੀ ਆਪਾਂ ਪਾ ਦਿੱਤੀ। ਮੱਕੀ ਦੀਆਂ ਰੋਟੀਆਂ ਸੇਕ ਬਹੁਤ ਜ਼ਿਆਦਾ ਲੈਂਦੀਆਂ ਕਰਕੇ ਨਾ, ਤਾਂ ਇਹਨਾਂ ਨੂੰ ਥੋੜਾ ਟਾਈਮ ਲੱਗ ਜਾਂਦਾ ਬਣਨ ਤੇ। ਇਸ ਕਰਕੇ ਆਪਾਂ ਅਗਲੀ ਰੋਟੀ ਪਾ ਲਈ। ਹੁਣ ਆਪਣੀ ਇੱਕ ਰੋਟੀ ਰਹਿ ਗਈ। ਕਰਕੇ ਇਹਨੂੰ ਆਪਾਂ ਉਤਾਰ ਲਿਆ। ਇਸ ਤਰ੍ਹਾਂ ਕਰਕੇ ਆਪਾਂ ਅਗਲਾ ਪਾਉਣਾ। ਇਸ ਤਰ੍ਹਾਂ ਕਰਕੇ ਆਪਣੀਆਂ ਰੋਟੀਆਂ ਬੰਦ ਹੋ ਗਈਆਂ, ਬਣ ਗਈਆਂ। ਹੁਣ ਗੈਸ ਕਰ ਦਿੱਤਾ ਬੰਦ। ਇਸ ਤਰ੍ਹਾਂ ਕਰਕੇ ਆਪਣੀਆਂ ਮੱਕੀ ਦੀਆਂ ਰੋਟੀਆਂ ਬਣ ਕੇ ਤਿਆਰ ਹੋ ਗਈਆਂ। ਇਹ ਬਿਲਕੁਲ ਨਹੀਂ ਟੁੱਟਦੀਆਂ, ਮਤਲਬ ਜੇ ਆਪਾਂ ਇਹਦੇ ਵਿੱਚ ਗਰਮ ਪਾਣੀ ਕਰਕੇ ਪਾਈਏ ਤਾਂ। ਤੇ ਮਤਲਬ ਹੁਣ ਅੱਜ ਕੱਲ੍ਹ ਹਰੇਕ ਹੀ ਬਣਾ ਸਕਦਾ ਇਸ ਤਰੀਕੇ ਨਾਲ। ਜਿਵੇਂ ਪਹਿਲਾਂ ਹੱਥ ਦੇ ਨਾਲ ਬਣਾਉਂਦੇ ਸੀਗੇ, ਉਹ ਬਣਾਉਣ ਦੇ ਵਿੱਚ ਥੋੜਾ ਜਿਹਾ ਔਖਾ ਹੁੰਦਾ ਵਾ, ਕਿਉਂਕਿ ਆਪਾਂ ਨੂੰ ਨਹੀਂ ਆਉਂਦੀਆਂ ਗੀਆਂ। ਹੋ ਸਕਦਾ ਅੱਧਿਆਂ ਨੂੰ ਆਉਂਦੀਆਂ ਹੋਣ, ਪਰ ਮੈਨੂੰ ਤਾਂ ਨਹੀਂ ਆਉਂਦੀਆਂ ਗੀਆਂ। ਤਾਂ ਕਰਕੇ ਮੈਂ ਤੁਹਾਨੂੰ ਇਹ ਤਰੀਕਾ ਦੱਸਿਆ, ਨਾਲੇ ਵਧੀਆ, ਨਾਲੇ ਸੌਫਟ ਸੌਫਟ ਰੋਟੀ ਬਣਦੀ, ਐ ਨਹੀਂ ਗਾ ਕਿ ਐਂ ਟੁੱਟ ਜੂਗੀ। ਲੈ ਰੋਟੀ ਐ ਨਹੀਂ ਹੈ ਮਤਲਬ ਕਿ ਜਿਵੇਂ ਉਹ ਮੱਕੀ ਦੀ ਰੋਟੀ ਆਪਾਂ ਹੱਥ ਲਾ ਕੇ ਤੋੜੇ, ਬਿਲਕੁਲ ਨਹੀਂ ਟੁੱਟਦੀ। ਤੁਸੀਂ ਵੀ ਬਣਾ ਕੇ ਖਾ ਸਕਦੇ ਹੋ। ਜੇ ਤੁਹਾਨੂੰ ਸਾਡੀ ਵੀਡੀਓਜ਼ ਲੱਗਦੀ ਵਧੀਆ ਲੱਗਦੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you ਜੀ।